Dharminder ਦੁਨੀਆ ਤੇ ਨਹੀਂ ਰਿਹਾ ਤੇ ਉਸ ਦੀ ਮੌਤ ਤੋਂ ਬਾਅਦ ਖਲੇਰਾ ਪੈ ਗਿਆ ਪਰਿਵਾਰ ਦੇ ਵਿੱਚ। Dharminder ਦੇ ਦੋ ਵਿਆਹ ਹੋਏ ਸੀ ਤੇ ਸਭ ਜਾਣਦੇ ਆ ਕਿ Dharminder ਨੇ ਪਹਿਲਾ ਵਿਆਹ ਬਹੁਤ ਜਦੋਂ ਹਜੇ ਉਹ ਮਕਬੂਲ ਨਹੀਂ ਹੋਇਆ ਸੀ ਉਦੋਂ ਕਰਵਾਇਆ ਸੀ ਪ੍ਰਕਾਸ਼ ਕੌਰ ਨਾਲ। ਜਦੋਂ ਫਿਲਮ ਇੰਡਸਟਰੀ ਦੇ ਵਿੱਚ ਹਿੱਟ ਹੋ ਗਿਆ, ਜਦੋਂ ਪੂਰਾ ਉਸਦੀ ਧਮਕ ਪੈ ਗਈ, ਉਸ ਤੋਂ ਬਾਅਦ ਉਸਨੇ ਦੂਜਾ ਵਿਆਹ ਕਰਵਾਇਆ ਹੇਮਾ ਮਾਲਿਨੀ ਨਾਲ। ਪਰ ਪਹਿਲੀ ਪਤਨੀ Dharminder ਨੂੰ ਤਲਾਕ ਨਹੀਂ ਦਿੰਦੀ ਸੀ, ਉਹ ਬਹੁਤ ਦਿਲੋਂ ਚਾਹੁੰਦੀ ਸੀ Dharminder ਨੂੰ। ਸੋ ਇਸ ਕਰਕੇ ਜਦੋਂ ਵਿਆਹ ਕਰਵਾਉਣਾ ਹੇਮਾ ਮਾਲਿਨੀ ਨਾਲ Dharminder ਨੇ ਚਾਹਿਆ, ਫੇਰ Dharminder ਨੇ ਮੁਸਲਮਾਨ ਧਰਮ ਜਿਹੜਾ ਅਪਣਾ ਲਿਆ ਤਾਂ ਕਿ ਉਹ ਹੇਮਾ ਮਾਲਿਨੀ ਦੇ ਨਾਲ ਵਿਆਹ ਕਰਵਾ ਸਕੇ। ਇਸ ਚੀਜ਼ ਦਾ ਰੰਜ ਸਾਰੇ ਸਿੱਖ ਜਗਤ ਨੂੰ ਰਿਹਾ, ਉਹਨਾਂ ਨੂੰ ਇਸ ਚੀਜ਼ ਦਾ ਰੰਜ ਰਿਹਾ ਕਿ ਇੱਕ ਔਰਤ ਪਿੱਛੇ ਆਪਣਾ ਧਰਮ ਤਬਦੀਲ ਕਰ ਲਿਆ, ਸਿਰਫ ਤੇ ਸਿਰਫ ਤਾਂ ਕਿ ਜਿਹੜਾ ਮੁਸਲਮਾਨ ਧਰਮ ਆ ਉਸ ਦੇ ਵਿੱਚ ਤਿੰਨ ਵਿਆਹ ਕਰਵਾਉਣ ਦੀ ਇਜਾਜ਼ਤ ਆ। ਇਸ ਕਰਕੇ Dharminder ਨੇ ਦੂਜਾ ਵਿਆਹ ਹੇਮਾ ਮਾਲਿਨੀ ਨਾਲ ਕਰਵਾਉਣ ਲਈ ਆਪਣੇ ਆਪ ਨੂੰ ਮੁਸਲਮਾਨ ਬਣਾ ਲਿਆ। ਪਹਿਲੀ ਪਤਨੀ ਤੋਂ Dharminder ਦਾ ਪਹਿਲਾ ਬੱਚਾ ਸੰਨੀ ਦਿਓਲ, ਬੌਬੀ ਦਿਓਲ ਤੇ ਇੱਕ ਬੇਟੀ ਸੀ। ਬਾਅਦ ਦੇ ਵਿੱਚ ਹੇਮਾ ਮਾਲਿਨੀ ਤੋਂ ਦੋ ਬੇਟੀਆਂ ਹੋਈਆਂ। ਦੋਵਾਂ ਦੇ ਵਿੱਚ ਹੇਮਾ ਮਾਲਿਨੀ ਦੇ ਬੱਚਿਆਂ ਤੇ Dharminder ਦੇ ਜਿਹੜੇ ਪ੍ਰਕਾਸ਼ ਕੌਰ ਦੇ ਬੱਚੇ ਸੀ, ਇਹਨਾਂ ਦੇ ਵਿੱਚ ਅਣਬਣ ਰਹਿੰਦੀ ਸੀ। ਅੱਜ ਜਦੋਂ Dharminder ਦਾ ਦੇਹਾਂਤ ਹੋਇਆ ਤੇ ਜਿਹੜੀ ਚੀਜ਼ ਪ੍ਰਕਾਸ਼ ਕੌਰ ਨੂੰ 1980 ਦੇ ਵਿੱਚ Dharminder ਨੇ ਦਿੱਤੀ ਸੀ, ਉਸਦੇ ਪੁੱਤਾਂ ਨੇ ਉਹ ਬਦਲਾ ਲੈ ਲਿਆ। ਜਦੋਂ ਹੇਮਾ ਮਾਲਿਨੀ ਨੂੰ ਕੋਲੇ ਵੀ ਖੜਨ ਨਹੀਂ ਦਿੱਤਾ ਤੇ ਉੱਥੋਂ ਭਜਾਇਆ। ਤੁਹਾਨੂੰ ਦੱਸ ਦਿੰਨੇ ਆ ਕਿ ਸਿੱਖ ਧਰਮ ਇੱਕ ਅਜਿਹਾ ਧਰਮ ਆ ਜਿੱਥੇ ਸਿਰਫ ਤੇ ਸਿਰਫ ਇੱਕ ਵਿਆਹ ਕਰਵਾਇਆ ਜਾਂਦਾ ਏ। ਜੇਕਰ ਕੋਈ ਇਹਦੇ ਉਲਟ ਜਾਂਦਾ ਤੇ ਉਸ ਨੂੰ ਸਾਰਾ ਸਮਾਜ ਉਹ ਛੇਕ ਦਿੰਦਾ। ਸੰਨੀ ਦਿਓਲ ਨੂੰ, ਬੌਬੀ ਦਿਓਲ ਨੂੰ ਜਿਹੜਾ ਸਾਹਨੇਵਾਲ ਪਿੰਡ ਦੇ ਲੋਕ ਬੜਾ ਪਿਆਰ ਕਰਦੇ, ਉਹ ਆਖਦੇ ਆ ਕਿ Dharminder ਦੀ ਜਿਹੜੀ ਪਹਿਲੀ ਪਤਨੀ ਸੀ ਉਹ ਬਹੁਤ ਵਧੀਆ ਸੁਭਾਅ ਦੀ ਸੀ। ਉਹਦੇ ਨਾਲ ਧੱਕਾ ਕੀਤਾ ਹੇਮਾ ਮਾਲਿਨੀ ਨੇ, ਕਿਉਂਕਿ ਉਹ ਹੀਰੋਇਨ ਸੀ, ਮੁੰਬਈ 'ਚ ਰਹਿੰਦੀ ਸੀ, ਬਾਅਦ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਆ ਗਈ ਸੀ। ਉਹਨੇ Dharminder ਨੂੰ ਜਿਹੜਾ ਆਪਣੇ ਪਿੱਛੇ ਲਾ ਲਿਆ ਤੇ ਉਸਦਾ ਘਰ ਖਰਾਬ ਕੀਤਾ ਤੇ ਉਹਨੇ ਵਿਚਾਰੀ ਨੇ ਸਾਰੀ ਉਮਰ ਜਿਹੜਾ ਸੰਤਾਪ ਹੰਢਾਇਆ, ਜਿਹੜਾ ਉਹਨੂੰ Dharminder ਹੇਮਾ ਮਾਲਿਨੀ ਕੋਲ ਰਹਿਣ ਲੱਗਾ ਤੇ ਪ੍ਰਕਾਸ਼ ਕੌਰ ਵਿਚਾਰੀ ਇਕੱਲੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ। ਬਾਅਦ ਦੇ ਵਿੱਚ ਸੰਨੀ ਤੇ ਬੌਬੀ ਜਦੋਂ ਜਵਾਨ ਹੋਏ, ਉਹਨਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਆਪਣੀ ਧਾਕ ਜਮਾਈ ਤੇ ਉਹਨਾਂ ਦੀ ਮਾਂ ਨੂੰ ਕੁਝ ਜਿਹੜਾ ਉਹ ਸਕੂਨ ਮਿਲਿਆ। ਅੱਜ ਜਦੋਂ ਦੁਨੀਆ ਤੋਂ ਚਲੀ ਗਈ, Dharminder ਚਲਿਆ ਗਿਆ, ਉਸ ਤੋਂ ਬਾਅਦ ਜਿਹੜਾ ਅੱਜ ਤੋਂ ਲਗਭਗ 50 ਵਰ੍ਹੇ ਪਹਿਲਾਂ ਇੱਕ ਦਰਦ ਸੀ, ਚੀਜ਼ ਸੀ ਦਿਲ ਦੇ ਵਿੱਚ, ਅੱਜ ਉਹ ਪਿੰਡ ਵਾਲਿਆਂ ਨੇ ਕੱਢਤੀ ਜਦੋਂ ਹੇਮਾ ਮਾਲਿਨੀ।